ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ ਅੱਜ ਦੀ ਗੱਲ 'ਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਪੰਜਾਬ ਦੀ ਗੱਲ ਕਰਦੇ ਹਾਂ। ਪੰਜਾਬ ਦੇ ਵਿੱਚ ਪਿਛਲੇ ਸਮੇਂ ਤੋਂ ਅਪਰਾਧ ਬਹੁਤ ਜ਼ਿਆਦਾ ਵਧਿਆ ਹੋਇਆ ਹੈ। ਦਿਨ ਦਿਹਾੜੇ ਕਤਲ ਹੁੰਦੇ ਆ, ਕਦੇ ਕਿਸੇ ਸ਼ਹਿਰ 'ਚ, ਕਦੇ ਕਿਸੇ ਸ਼ਹਿਰ 'ਚ। ਜਿਹੜੇ ਜਿਹੜੇ ਗੈਂਗਸਟਰਾਂ ਦੇ ਦੁਆਰਾ ਕਰਾਏ ਜਾਂਦੇ ਜਾਂ ਕੀਤੇ ਜਾਂਦੇ ਆ, ਉਹਨਾਂ ਤੋਂ ਇਲਾਵਾ ਆਮ ਕ੍ਰਾਈਮ ਵੀ ਬਹੁਤ ਜ਼ਿਆਦਾ ਹੈ। ਕੱਲ੍ਹ ਫਿਰੋਜ਼ਪੁਰ ਦੇ ਵਿੱਚ ਬੀਜੇਪੀ ਦੇ ਆਪਣੇ RSS ਦੇ ਇੱਕ ਆਗੂ ਬਲਦੇਵ ਰਾਜ ਅਰੋੜਾ, ਉਹਨਾਂ ਦੇ ਬੇਟੇ ਨਵੀਨ ਅਰੋੜਾ ਦੀ ਦਿਨ ਦਿਹਾੜੇ ਜਦੋਂ ਉਹ ਆਪਣੀ ਦੁਕਾਨ ਤੋਂ ਘਰ ਨੂੰ ਜਾ ਰਿਹਾ ਸੀ, ਉਦੋਂ ਉਹਦੀ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਗਈ। ਅਸੀਂ ਹਰ ਕਿਸਮ ਦੀ ਜਿਹੜੀ ਅਪਰਾਧ ਦੀ ਘਟਨਾ ਹੈ, ਉਹਦੀ ਸਖਤ ਨਿਖੇਧੀ ਕਰਦੇ ਹਾਂ ਅਤੇ ਅਰੋੜਾ ਜੀ ਦੇ ਪਰਿਵਾਰ ਨਾਲ ਹਮਦਰਦੀ ਪ੍ਰਗਟ ਕਰਦੇ ਹਾਂ। ਅਤੇ ਅਸੀਂ ਇੱਕ ਹੋਰ ਵੀ ਕਹਿਣਾ ਚਾਹੁੰਦੇ ਹਾਂ ਗੱਲ, ਇਹ ਹੈਗੀਆਂ ਨਿਰੀਆਂ ਅਪਰਾਧ ਦੀਆਂ ਘਟਨਾਵਾਂ। ਪੰਜਾਬ ਸਰਕਾਰ ਇਸ ਲਾਅ ਐਂਡ ਆਰਡਰ ਦੇ ਮੁੱਦੇ 'ਤੇ ਬੁਰੀ ਤਰ੍ਹਾਂ ਫੇਲ ਹੋਈ ਹੋਈ ਹੈ। ਉਸ ਨੂੰ ਇਸ ਪਾਸੇ ਧਿਆਨ ਦੇਣਾ ਚਾਹੀਦਾ। ਇਕੱਲੇ ਚੁਟਕਲਿਆਂ ਨਾਲ ਪੰਜਾਬ ਦਾ ਰਾਜ ਨਹੀਂ ਚੱਲਣਾ। ਦੂਜਾ, ਅਸੀਂ ਇਹ ਵੀ ਕਹਿਣਾ ਚਾਹੁੰਦੇ ਹਾਂ ਕਿ ਅਸੀਂ RSS ਦੀ ਜਿਹੜੀ ਲੋਕਾਂ ਨੂੰ ਵੰਡ ਕੇ ਰਾਜ ਕਰਨ ਦੀ ਨੀਤੀ ਹੈ, ਫਿਰਕੂ ਨਫ਼ਰਤ ਫੈਲਾਉਣ ਦੀ ਨੀਤੀ ਹੈ, ਦਿਨੇ ਦਿਹਾੜੇ ਭੀੜਾਂ ਬਣਾ ਕੇ ਮੁਸਲਮਾਨਾਂ ਦੀਆਂ ਹੱਤਿਆਵਾਂ ਕਰਨ ਦੀ ਨੀਤੀ ਹੈ, ਹਰ ਤਰ੍ਹਾਂ ਦੀ ਵੰਡ ਪਾ ਕੇ ਰਾਜ ਕਰਨ ਦੀ ਨੀਤੀ ਹੈ, ਉਹਦੇ ਡਟ ਕੇ ਵਿਰੋਧੀ ਹਾਂ। ਉਹਨਾਂ ਵਿਚਾਰਾਂ ਦੇ ਅਸੀਂ ਪੂਰੀ ਤਰ੍ਹਾਂ ਖਿਲਾਫ ਹਾਂ। ਪਰ ਦੂਜੀ ਗੱਲ ਅਸੀਂ ਇਹ ਵੀ ਸਮਝਦੇ ਹਾਂ ਵੀ ਜਿਹੜੀ ਮਾਰ ਮਰਾਈ ਹੈ, ਉਹ ਕਿਸੇ ਵੀ ਤਰ੍ਹਾਂ ਦਾ ਹੱਲ ਨਹੀਂ ਹੈਗਾ। ਜੇ ਕੱਲ੍ਹ ਨੂੰ ਲੋੜ ਪੈਂਦੀ ਹੈ ਤਾਂ ਅਸੀਂ RSS ਦੇ ਖਿਲਾਫ ਵਿਚਾਰਧਾਰਕ ਤੌਰ 'ਤੇ ਡਟ ਕੇ ਲੜਾਂਗੇ, ਪਰ ਜੇ ਕੋਈ ਕਹੇ ਵੀ ਫਲਾਣੇ ਨੂੰ ਮਾਰ ਕੇ ਆ ਜਾਈਏ ਜਾਂ ਐਂ ਕਰਕੇ ਆ ਜਾਈਏ, ਇਹ ਅਸੀਂ ਇਸ ਨੀਤੀ ਦੇ ਸਖਤ ਵਿਰੋਧੀ ਹਾਂ। ਇਸ ਤਰ੍ਹਾਂ ਦੀ ਜਿਹੜੀ ਬੰਦਿਆਂ ਨੂੰ ਮਾਰਨ ਨਾਲ ਕਦੇ ਵਿਚਾਰਧਾਰਾਵਾਂ ਨਹੀਂ ਮਰੀਆਂ ਅਤੇ ਅਸੀਂ ਸਮਝਦੇ ਹਾਂ ਵੀ ਵਿਚਾਰ ਲੋਕਾਂ 'ਚ ਲੈ ਕੇ ਜਾਣੇ ਚਾਹੀਦੇ ਆ ਵੀ ਇਹ ਕਿੰਨੀ ਖਤਰਨਾਕ ਹੈ ਅਤੇ ਲੋਕਾਂ ਦੀ ਏਕਤਾ ਦੇ ਜਿਹੜੇ ਵਿਚਾਰ ਨੇ ਉਹ ਕਿੰਨੇ ਚੰਗੇ ਹੈ। ਸੋ ਇਸ ਤਰ੍ਹਾਂ ਅਸੀਂ ਕਹਿਣਾ ਚਾਹੁੰਦੇ ਹਾਂ। ਦੂਜੀ ਗੱਲ ਅਸੀਂ ਜਿਹੜੀ ਹੈ ਉਹ ਇਹ ਹੈ ਕਿ ਵੀ ਕੱਲ੍ਹ ਕੇਰਲਾ ਦੇ ਵਿੱਚ ਇੱਕ BLO, booth level officer, ਜਿਹੜੇ ਜਾ ਕੇ ਘਰ ਘਰ ਵੋਟਾਂ ਬਣਾਉਂਦੇ ਆ, ਦੇਖਦੇ ਆ, ਜਿਹੜੇ ਕੋਈ ਮਰ ਗਏ ਉਹਨਾਂ ਦੀਆਂ ਵੋਟਾਂ ਕੱਟਦੇ ਆ, ਨਵੀਆਂ ਬਣਾਉਂਦੇ ਆ ਵਗੈਰਾ, ਉਹਨਾਂ BLOs ਦੇ ਵਿੱਚੋਂ ਇੱਕ BLO Anees George, ਉਹ ਕੰਮ ਦਾ ਵਜਨ ਨਾ ਸਹਾਰਦਾ ਹੋਇਆ, ਕਿਉਂਕਿ ਉੱਥੇ ਇਲੈਕਸ਼ਨ ਕਮਿਸ਼ਨ ਵੱਲੋਂ ਧੱਕੇ ਦੇ ਨਾਲ ਜਿਹੜੇ 12 ਸੂਬਿਆਂ ਦੀ ਜਿਹੜੀ SIR ਕਰਾਈ ਜਾ ਰਹੀ ਹੈ, ਉਹਦਾ ਵੀ ਪ੍ਰੈਸ਼ਰ ਹੈ ਇੱਕ ਤਾਂ, ਦੂਜਾ, ਉੱਥੇ ਸਥਾਨਕ ਚੋਣਾਂ ਹੋਣੀਆਂ ਨੇ, ਪੰਚਾਇਤੀ ਰਾਜ ਦੀਆਂ ਚੋਣਾਂ, ਉਹਦਾ ਵੀ ਪ੍ਰੈਸ਼ਰ ਹੈ, ਡਬਲ ਪ੍ਰੈਸ਼ਰ ਹੈ। ਹਾਲਾਂਕਿ ਸਰਕਾਰ ਨੇ ਲਿਖਿਆ ਸੀ ਵੀ ਸਾਡੇ ਨਾ ਕਰਾਓ, ਪਰ ਕਿ ਜਿਹੜਾ ਚੋਣ ਕਮਿਸ਼ਨ ਹੈ ਉਹ ਮੰਨਦਾ ਨਹੀਂ। ਅਸਾਮ ਦੇ ਵਿੱਚ ਵੀ ਉਦੋਂ ਹੀ ਚੋਣ ਹੋਣੀ ਹੈ, ਪਰ ਉਹਨਾਂ ਨੇ ਕਹਿ ਦਿੱਤਾ ਵੀ ਅਸੀਂ ਤਾਂ ਬਾਅਦ ਚ ਕਰਾਵਾਂਗੇ, ਪਹਿਲਾਂ NRC ਕਰਾਂਗੇ, ਉਹਦਾ ਮੰਨ ਲਿਆ। ਜਾਣੀ ਚੋਣ ਕਮਿਸ਼ਨ ਵੀ ਚੋਣ ਕਮਿਸ਼ਨ ਘੱਟ ਤੇ BJP commission ਜ਼ਿਆਦਾ ਹੈਗਾ। ਸੋ ਉਹ ਪ੍ਰੈਸ਼ਰ ਨਾ ਝੱਲਦੇ ਹੋਏ ਉਹਦੀ ਵਿਚਾਰੇ ਦੀ ਮੌਤ ਹੋ ਗਈ। ਤੇ ਉੱਥੇ ਜਿਹੜੀਆਂ ਸਰਵਿਸ ਜਥੇਬੰਦੀਆਂ ਨੇ ਮੁਲਾਜ਼ਮਾਂ ਮਜ਼ਦੂਰਾਂ ਦੀਆਂ, ਉਹਨਾਂ ਨੇ ਇਸ ਸਰ ਦੀ ਐਕਸਰਸਾਈਜ਼ ਦਾ ਬਾਈਕਾਟ ਕਰਨ ਦਾ ਫੈਸਲਾ ਕੀਤਾ ਹੈਗਾ। ਤੇ ਦੂਸਰੇ ਪਾਸੇ ਜਿਹੜੀ ਹੈ, ਜਿਹੜੀ ਸੁਪਰੀਮ ਕੋਰਟ ਹੈ, ਉਹਦੇ 'ਚ ਚੈਲੰਜ ਕੀਤਾ ਹੋਇਆ ਕਈ ਸਾਰੇ ਸੂਬਿਆਂ ਨੇ। ਸੁਪਰੀਮ ਕੋਰਟ ਤਰੀਕ ਪੇ ਤਰੀਕ ਪਾ ਰਹੀ ਹੈ। ਉਹ ਅਸਲੀ ਗੱਲ ਕਿ ਵੀ ਜਿਹੜਾ SIR exercise ਹੈ ਗੈਰ ਸੰਵਿਧਾਨਕ ਹੈ, ਇਸ ਮੁੱਦੇ ਨੂੰ ਨਹੀਂ ਵਿਚਾਰਦੀ। ਤਕਨੀਕੀ ਗੱਲਾਂ ਇੱਧਰ ਉੱਧਰ ਖੱਬੇ ਸੱਜੇ ਕਰ ਕਰਾ ਕੇ, ਕਰ ਕਰਾ ਕੇ ਇੱਕ ਅੱਧਾ ਕੋਈ ਬਿਆਨ ਸਰਕਾਰ ਦੇ ਵਿਰੁੱਧ ਜਿਹਾ ਦੇ ਕੇ ਫਿਰ ਦੁਬਾਰਾ ਫਿਰ ਗੱਲ ਉਹਨਾਂ ਦੀ ਅਸਿੱਧੇ ਤਰੀਕੇ ਨਾਲ ਜਿਹੜੀ ਚੋਣ ਕਮਿਸ਼ਨ ਜੋ ਚਾਹੁੰਦਾ ਹੈ ਉਹ ਉਹੀ ਸੁਪਰੀਮ ਕੋਰਟ ਉਹਦੇ ਤੇ ਮੋਹਰ ਲਾਉਂਦੀ ਹੈ ਅਸਿੱਧੇ ਰੂਪ 'ਚ। ਤੇ ਤੀਸਰੀ ਗੱਲ, ਕੱਲ੍ਹ ਅਸੀਂ ਤੁਹਾਡੇ ਨਾਲ ਮੈਡਮ ਨਿਰਮਲਾ ਸੀਤਾਰਮਨ ਦੇ ਜਿਹੜੇ ਸਤਿਕਾਰਯੋਗ ਪਤੀ ਹੈ ਪਰਕਲਾ ਪ੍ਰਭਾਕਰ, ਉਹਨਾਂ ਦੀ ਗੱਲ ਸਾਂਝੀ ਕੀਤੀ ਸੀ। ਉਹ ਕੱਲ੍ਹ ਬੰਗਲੌਰ ਦੇ ਵਿੱਚ ਇਡੈਲੂ ਕਰਨਾਟਕਾ, ਇਡੈਲੂ ਕਰਨਾਟਕਾ ਦਾ ਮਤਲਬ ਹੈ ਜਾਗੋ ਕਰਨਾਟਕਾ, ਜਿਵੇਂ ਆਪਾਂ ਕਹੀਏ ਜਾਗੋ ਪੰਜਾਬੀਓ, ਜਾਗੋ ਹਿੰਦੁਸਤਾਨੀਓ, ਇਸ ਤਰ੍ਹਾਂ ਇਡੈਲੂ ਕਰਨਾਟਕਾ ਨਾਂ ਦੀ ਇੱਕ ਮੁਹਿੰਮ ਕਾਫੀ ਦੇਰ ਤੋਂ ਚੱਲਦੀ ਹੈ ਤੇ ਉਹਦੇ 'ਚ ਬਹੁਤ ਸਾਰੀਆਂ ਸਿਵਲ ਸੁਸਾਇਟੀ ਸੰਸਥਾਵਾਂ ਨੇ ਤੇ ਉਹ ਰਲ ਕੇ ਜਿਹੜਾ ਕੰਪੋਜਿਟ ਕਲਚਰ ਹੈ ਸਾਡੇ ਦੇਸ਼ ਦਾ, ਜਿਹੜਾ ਸਾਂਝੀ ਵਿਰਾਸਤ ਹੈ ਜਿਹੜੀ ਹਿੰਦੂਆਂ, ਮੁਸਲਮਾਨਾਂ, ਸਿੱਖਾਂ, ਈਸਾਈਆਂ ਦੀ ਸਾਂਝੀ ਵਿਰਾਸਤ ਅੰਗਰੇਜ਼ਾਂ ਦੇ ਵਿਰੁੱਧ, ਸਾਮਰਾਜ ਦੇ ਵਿਰੁੱਧ ਇਕਜੁੱਟਤਾ ਵਾਲੀ, ਇਨਸਾਨੀਅਤ ਵਾਲੀ, ਫਰੈਟਰਨਿਟੀ ਵਾਲੀ, ਉਸ ਦਾ ਪ੍ਰਚਾਰ ਲਈ ਉਹ ਇਡੈਲੂ ਕਰਨਾਟਕਾ ਕੰਮ ਕਰਦਾ। ਉਹਨਾਂ ਦੇ ਇੱਕ ਸੈਮੀਨਾਰ ਦੇ ਵਿੱਚ ਭਾਸ਼ਣ ਤੇ ਬੋਲਦਿਆਂ ਹੋਇਆਂ ਪਰਕਲਾ ਪ੍ਰਭਾਕਰ ਜੀ ਨੇ ਕਿਹਾ ਕਿ ਇੱਕ ਹੁੰਦੀ ਹੈ ਰਾਜਨੀਤਿਕ ਨਸਲਕੁਸ਼ੀ, ਜਿਵੇਂ ਹਿਟਲਰ ਨੇ ਯਹੂਦੀਆਂ ਦੀ ਕਰਨ ਦੀ ਕੋਸ਼ਿਸ਼ ਕੀਤੀ ਸੀ, ਜਿਵੇਂ ਜਿਹੜਾ ਆਪਣਾ ਉੱਥੇ ਇਜ਼ਰਾਈਲ ਹੈ ਨੇਤਨਯਾਹੂ, ਉਹਨੇ ਫਲਸਤੀਨੀਆਂ ਦੀ ਨਸਲਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ ਹੈ। ਇਸੇ ਤਰ੍ਹਾਂ ਨਾਲ ਉਹ ਜਿਹੜੀ ਚੋਣ ਕਮਿਸ਼ਨ ਵੱਲੋਂ ਸਰ ਦੀ ਐਕਸਰਸਾਈਜ਼ ਹੈ, ਉਸ ਨੂੰ ਉਹ ਕਹਿੰਦੇ ਹੈ ਵੀ ਇਹ ਰਾਜਨੀਤਿਕ ਨਸਲਕੁਸ਼ੀ ਹੈ, ਜਿਹੜੀ ਰਾਜਨੀਤਿਕ ਤੌਰ ਤੇ ਵਿਰੋਧੀ ਪਾਰਟੀਆਂ ਦੀ ਨਸਲ ਖਤਮ ਕਰ ਦੇਣੀ ਹੈ। ਇਸ ਕਿਸਮ ਨਾਲ ਚੋਣਾਂ ਕੁਛ ਘੱਟ, ਵੋਟਾਂ ਕੱਟ ਦੇਣੀਆਂ ਨੇ, ਕੁਛ ਨਵੀਆਂ ਬਣਾ ਦੇਣੀਆਂ ਨੇ, ਤਾਂ ਕਿ ਕਿਸੇ ਵੀ ਤਰ੍ਹਾਂ ਨਾਲ ਕੋਈ ਜਿਹੜੀਆਂ ਇਹ ਵਿਰੋਧੀ ਧਿਰਾਂ ਨੇ ਉਹ ਜਿੱਤ ਨਾ ਸਕਣ। ਸੋ ਇਹਨੂੰ ਉਹਨਾਂ ਨੇ ਰਾਜਨੀਤਿਕ ਨਸਲਕੁਸ਼ੀ ਦਾ ਨਾਂ ਦਿੱਤਾ ਹੈਗਾ।
ਅਗਲੀ ਗੱਲ ਦੋਸਤੋ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ, ਮੱਧ ਪ੍ਰਦੇਸ਼ ਦੇ ਇੱਕ ਸਿੱਖਿਆ ਮੰਤਰੀ ਨੇ ਸ਼੍ਰੀ ਇੰਦਰ ਸਿੰਘ ਪਰਮਾਰ ਜੀ। ਇੰਦਰ ਸਿੰਘ ਪਰਮਾਰ ਜੀ ਨੇ ਬਾਕੀ ਵਿੱਦਿਅਕ ਯੋਗਤਾ ਕਿੱਥੋਂ, ਕਿਹੜੇ ਸਕੂਲ, ਕਾਲਜ, ਯੂਨੀਵਰਸਿਟੀ ਤੋਂ ਲਈ, ਸਾਨੂੰ ਨਹੀਂ ਪਤਾ, ਪਰ ਉਹ RSS ਦੀ ਯੂਨੀਵਰਸਿਟੀ 'ਚ ਜ਼ਰੂਰ ਪੜ੍ਹੇ ਹੋਏ ਹੈ। ਤੇ RSS ਜਿਹੜੀਆਂ ਵੀ ਕਿਸੇ ਨੇ ਸਮਾਜਿਕ ਮੁਹਿੰਮਾਂ ਚਲਾਈਆਂ ਨੇ ਤੇ ਪੁਰਾਣੀਆਂ ਜਿਹੜੀਆਂ ਹਿੰਦੂ ਧਰਮ ਦੇ ਵਿੱਚ ਪਈਆਂ ਜਿਹੜੀਆਂ ਬਹੁਤ ਸਾਰੀਆਂ ਬੁਰਾਈਆਂ ਨੇ, ਉਹਨਾਂ ਦਾ ਵਿਰੋਧ ਕੀਤਾ ਹੈ, ਉਹ ਉਹਨਾਂ ਦੇ ਖਿਲਾਫ ਹੁੰਦੇ ਹੈ। ਅਜਿਹਾ ਵਿਰੋਧ ਕਰਨ ਵਾਲੇ ਇੱਕ ਬੰਗਾਲ ਦੇ ਬਹੁਤ ਵੱਡੇ ਜਿਹੜੇ ਸਵੈਮ ਸੇਵਕ ਨੇ, ਉਹ ਜਿਹੜੇ ਹੈਗੇ ਹੈ ਸ਼੍ਰੀ ਰਾਮ ਮੋਹਨ ਰਾਏ, ਰਾਜਾ ਰਾਮ ਮੋਹਨ ਰਾਏ। ਰਾਜਾ ਰਾਮ ਮੋਹਨ ਰਾਏ, ਉਹਨਾਂ ਦੀਆਂ ਮੁਹਿੰਮਾਂ ਦੇ ਨਾਲ ਬਹੁਤ ਪੁਰਾਣੇ ਸਮੇਂ 'ਚ ਲੋਕਾਂ 'ਚ ਇੱਕ ਜਾਗਰਤੀ ਆਈ, ਬੰਗਾਲ ਦੇ ਵਿੱਚ ਵੱਡੀ ਜਾਗਰਤੀ ਆਈ ਤੇ ਸਤੀ ਦੇ ਵਿਰੁੱਧ ਮੁਹਿੰਮ ਚਲਾਈ ਗਈ ਤੇ ਸਤੀ ਖਤਮ ਹੋਈ ਸਮਾਜਿਕ ਤੌਰ ਤੇ। ਬਾਅਦ ਦੇ ਵਿੱਚ ਆਜ਼ਾਦ ਭਾਰਤ ਨੇ ਸਤੀ ਨੂੰ ਤਾਂ ਖਤਮ ਕਰ ਦਿੱਤਾ ਵੀ ਇਹ ਨਹੀਂ ਮੰਨੀ ਜਾਊਗੀ, ਪਰ ਜਦੋਂ ਕਿਤੇ ਆਪਣੇ ਰਾਜਸਥਾਨ ਦੇ ਵਿੱਚ ਇੱਕ ਸਤੀ ਹੋ ਗਈ ਕੁੜੀ ਰੂਪ ਕੰਵਰ, ਤਾਂ ਉਹਦੇ ਤੇ BJP ਦੇ ਆਗੂ ਜਾ ਕੇ ਉਸ ਦੀਆਂ ਸਮਾਧਾਂ ਬਣਾ ਰਹੇ ਆ, ਯਾਦਗਾਰਾਂ ਬਣਾ ਰਹੇ ਆ ਵੀ ਕਮਾਲ ਹੋ ਗਈ, ਹਿੰਦੂ ਧਰਮ ਦਾ ਤਾਂ ਸਿਰ ਉੱਚਾ ਕਰਤਾ ਇਹਨੇ ਵਗੈਰਾ। ਜਾਣੀ ਇਹ ਜਿਹੜੇ ਹੈਗੇ ਹੈ ਇੰਦਰ ਸਿੰਘ ਪਰਮਾਰ ਜੀ, ਮੱਧ ਪ੍ਰਦੇਸ਼ ਦੇ ਸਿੱਖਿਆ ਮੰਤਰੀ ਜੀ, ਕੀ ਸਿੱਖਿਆ ਦਿੰਦੇ ਹੈ ਵੀ ਅੰਗਰੇਜ਼ਾਂ ਨੇ ਸਾਡੀ ਜਿਹੜੀ ਸੱਭਿਅਤਾ ਧਰਮ ਹੈ ਸਾਡੇ ਇਹਦੇ ਵਿਰੁੱਧ ਬਹੁਤ ਸਾਰੇ ਪ੍ਰਚਾਰ ਕੀਤੇ ਤੇ ਬਹੁਤ ਸਾਰੇ ਅਖੌਤੀ ਸਮਾਜ ਸੇਵੀ ਪੈਦਾ ਕੀਤੇ। ਉਹਨਾਂ ਅਖੌਤੀ ਸਮਾਜ ਸੇਵੀਆਂ 'ਚ ਇੱਕ ਜਣਾ ਰਾਜਾ ਰਾਮ ਮੋਹਨ ਰਾਏ ਵੀ ਸੀ। ਹੁਣ ਬੰਗਾਲ 'ਚ ਚੋਣਾਂ ਲੜਨੀਆਂ ਨੇ। ਬੰਗਾਲ ਦੇ ਵਿੱਚ ਟੈਗੋਰ ਸਾਹਿਬ ਜੀ ਦਾ, ਆਪਣੇ ਰਾਜਾ ਰਾਮ ਮੋਹਨ ਰਾਏ ਜੀ ਦਾ, ਈਸ਼ਵਰ ਚੰਦਰ ਵਿਦਿਆਸਾਗਰ ਜੀ ਦਾ, ਇਹਨਾਂ ਦਾ ਬਹੁਤ ਵੱਡਾ ਸਤਿਕਾਰ ਹੈ ਲੋਕਾਂ 'ਚ। BJP ਉਸ ਚੋਣਾਂ ਨੂੰ ਲੜਨਾ ਚਾਹੁੰਦੀ ਹੈ ਤੇ ਉਹ ਲੱਗਿਆ ਵੀ ਇਹ ਤਾਂ ਫਿਰ ਹੁਣ ਸਾਨੂੰ ਪੁੱਠਾ ਪੰਗਾ ਪਊਗਾ। ਉਹਨੇ ਫਿਰ ਮਾਫੀ ਮੰਗਦਿਆਂ ਹੋਇਆਂ ਇੱਕ ਵੀਡੀਓ ਪਾਤੀ, ਪਰ ਜਿਹੜੀ ਗੱਲ ਨਿਕਲ ਗਈ ਸੋ ਨਿਕਲ ਗਈ। ਸੋ ਇਸ ਕਰਕੇ ਹੁਣ ਜਿਹੜਾ ਹੈ ਉਹ ਉਹਨਾਂ ਦੇ ਗਲ ਪਈ ਹੋਈ ਹੈ ਇਹ ਗੱਲ ਵੀ ਉਹ ਬੰਗਾਲੀਆਂ ਨੂੰ ਤੇ ਦੂਜੇ ਲੋਕਾਂ ਨੂੰ ਕਿੰਨੀ ਨਫ਼ਰਤ ਕਰਦੇ ਹੈ, ਕਿੰਨੀ ਨਫ਼ਰਤ ਕਰਦੇ ਆ BJP RSS ਵਾਲੇ। ਲਾਸਟ ਗੱਲ ਦੋਸਤੋ, ਦੋ ਗੱਲਾਂ ਹੋਰ ਤੁਹਾਡੇ ਨਾਲ ਛੋਟੀਆਂ ਛੋਟੀਆਂ ਸਾਂਝੀਆਂ ਕਰਨੀਆਂ ਨੇ। International Consortium of Investigative Journalist ਤੇ ਇੰਡੀਅਨ ਐਕਸਪ੍ਰੈਸ, ਇਹਨਾਂ ਨੇ ਰਲ ਕੇ ਜਿਹੜੀਆਂ 38 ਕਿਸਮ ਦੇ ਜਿਹੜੇ ਨਿਊਜ਼ ਰੂਮ ਨੇ, 113 ਰਿਪੋਰਟਰ ਨੇ ਰਲ ਕੇ 10 ਮਹੀਨਿਆਂ ਦੇ ਵਿੱਚ ਇੱਕ ਖੋਜੀ ਰਿਪੋਰਟ ਲਿਆਂਦੀ ਹੈ। ਉਹ ਖੋਜੀ ਰਿਪੋਰਟ ਇਹ ਹੈ ਵੀ ਕੋਈ ਸਮਾਂ ਸੀ ਜਦੋਂ ਕਾਲਾ ਧਨ ਜਿਹੜਾ ਸਵਿਟਜ਼ਰਲੈਂਡ ਦੀਆਂ ਬੈਂਕਾਂ 'ਚ ਜਾਂਦਾ ਸੀ, ਸਵਿਸ ਬੈਂਕਾਂ 'ਚ, ਤੇ ਉਹ ਉਹਦੇ ਬਾਰੇ ਰੌਲਾ ਪੈਂਦਾ ਰਹਿੰਦਾ ਸੀ। ਹੁਣ ਅੱਜ ਕੱਲ੍ਹ ਜਿਹੜਾ ਕਾਲਾ ਧਨ ਹੈ, ਜਿਹਨੂੰ ਡਰਟੀ ਮਨੀ ਲਿਖਿਆ ਉਹਨਾਂ ਨੇ ਵੀ ਜਾਣੀ ਗੰਦਾ ਧਨ, ਉਹ ਗੰਦਾ ਧਨ ਹੈ ਜਿਹੜਾ ਉਹ ਕ੍ਰਿਪਟੋ ਕਰੰਸੀ ਦੇ ਰਾਹੀਂ, ਜਿਹ 'ਚੋਂ ਬਿਟਕੋਇਨ ਵੀ ਇੱਕ ਸ਼ਾਮਲ ਹੈ, ਉਸ ਕ੍ਰਿਪਟੋ ਕਰੰਸੀ ਰਾਹੀਂ ਕਿਵੇਂ ਇੱਕ ਦੇਸ਼ ਤੋਂ ਦੂਜੇ 'ਚ, ਦੂਜੇ ਤੋਂ ਤੀਜੇ ਦੇ ਵਿੱਚ ਜਾਂਦਾ ਹੈ। ਉਹ ਦੱਸਦੇ ਹੈ ਵੀ ਭਾਰਤ ਤੋਂ ਵੀ ਉਹ ਧਨ, ਕਾਲਾ ਧਨ ਜਿਹੜਾ ਹੈ, ਦੁਬਈ ਦੇ ਰਸਤੇ ਚੀਨ ਨੂੰ ਜਾਂਦਾ ਹੈ, ਵਗੈਰਾ ਵਗੈਰਾ, ਕਈ ਪਾਸੇ ਉਹਦੇ ਰੂਟ ਉਹਨਾਂ ਨੇ ਦਿਖਾਏ ਹੋਏ ਹੈ। ਤੇ ਉਹਦੇ 'ਚ ਜਿਹੜੀਆਂ ਹੋਰ ਸੰਸਥਾਵਾਂ ਸ਼ਾਮਲ ਨੇ, ਨਿਊਯਾਰਕ ਟਾਈਮਜ਼ ਵੀ ਉਹਦੇ ਨਾਲ ਸ਼ਾਮਲ ਹੈ, ਲੀ ਮੌਂਡੇ ਵੀ ਸ਼ਾਮਲ ਹੈ, ਮਲੇਸ਼ੀਆ ਕਿਨੀ ਵੀ ਉਹਦੇ ਨਾਲ ਸ਼ਾਮਲ ਹੈ। ਤੇ ਇਹ ਜਿਹੜੀ ਕ੍ਰਿਪਟੋ ਕਰੰਸੀ ਹੈ, ਇੱਕ ਕਿਸਮ ਦੀ ਸ਼ੈਡੋ ਇਕਨੋਮੀ ਚਲਾ ਰਹੀ ਹੈ ਦੁਨੀਆ 'ਚ। ਸ਼ੈਡੋ ਇਕਨੋਮੀ ਦੇ ਤੌਰ ਤੇ ਚੱਲ ਰਹੀ ਹੈ, ਜਿਹੜੀ ਕਿ ਬਹੁਤ ਹੀ ਖਤਰਨਾਕ ਹੈ। ਤੇ ਇਹਦੇ 'ਚ ਦੱਸਿਆ ਇਹ ਜਾ ਰਿਹਾ ਹੈ ਵੀ ਪਿਛਲੇ 9 ਸਾਲਾਂ 'ਚ ਜਿਹੜੇ ਅੱਡ-ਅੱਡ ਕਾਨੂੰਨਾਂ ਦੀ ਉਲੰਘਣਾ ਦੇ ਤਹਿਤ 5.8 ਬਿਲੀਅਨ ਡਾਲਰ, ਯਾਨੀ 5.8 ਅਰਬ ਡਾਲਰ ਜੁਰਮਾਨੇ ਵੀ ਹੋ ਚੁੱਕੇ, ਪਰ ਇਹ ਨਹੀਂ ਹਟ ਰਿਹਾ। ਤੇ ਉਹ ਜਿਹੜੇ ਜਿੰਨੇ ਵੀ ਕਾਨੂੰਨ ਬਣਦੇ ਆ ਕ੍ਰਿਪਟੋ ਕਰੰਸੀ ਬਾਰੇ, ਉਹ ਕਾਨੂੰਨਾਂ ਤੋਂ ਫੇਰ ਇੱਧਰ ਨੂੰ ਹੀ ਖੱਬੇ ਦੀ, ਸੱਜੇ ਦੀ, ਅੱਗੋਂ ਦੀ, ਪਿੱਛੋਂ ਦੀ ਲੰਘ ਕੇ ਇਹ ਕਾਲੇ ਧਨ ਦਾ ਪ੍ਰਵਾਹ ਚੱਲ ਰਿਹਾ ਹੈਗਾ ਦੁਨੀਆ 'ਚ। ਸੋ ਇਹ ਇੱਕ ਹੈ। ਤੇ ਇਹਦੇ ਨਾਲ ਹੀ ਇੱਕ ਗੱਲ ਇਹ ਦੱਸੀ ਹੈ ਵੀ ਜਿਹੜਾ ਪਿੱਛੇ ਆਸਕਰ ਜੇਤੂ ਇੱਕ ਫਿਲਮ ਸੀਗੀ, ਜਿਹਦੇ ਵਿੱਚ ਕੈਵਿਨ ਸਪੇਸੀ ਤੇ ਭਾਰਤੀ ਇੱਕ ਕੁੜੀ ਜਿਹੜੀ ਹੈਗੀ ਆ ਦਿਸ਼ਾ ਪਟਨੀ, ਉਹ ਉਹਦੇ 'ਚ ਐਕਟਰੈਸ ਹੈ, ਉਸ ਨੂੰ ਆਸਕਰ ਦਾ ਇਨਾਮ ਮਿਲਿਆ ਸੀ ਫਿਲਮ ਨੂੰ। ਤੇ ਉਹਦੇ ਨਾਲ ਜੁੜੇ ਹੋਏ ਵਲਾਦੀਮੀਰ ਅਖੋਤਨੀਕੋਵ ਜਿਹੜੇ ਹੈ, ਜਿਹਦਾ ਛੋਟਾ ਨਾਂ ਲਾਡੋ ਲੋਕ ਕਹਿੰਦੇ ਹੈ, ਉਹ ਉਹਨਾਂ ਦੀ ਫੋਟੋ ਵੀ ਸਾਂਝੀ ਕੀਤੀ ਹੈ ਵੀ ਇਹ ਲਾਡੋ ਸਾਹਿਬ ਜੀ ਜਿਹੜੇ ਹੈ, ਇਹਨਾਂ ਦਾ ਐਡਾ ਲਾਡ ਹੈ, ਐਡਾ ਇਹ ਅੱਗੇ ਪਿੱਛੇ ਉਹ ਚੱਲਿਆ ਹੋਇਆ ਹੈ ਕਿ ਇਹ ਵੀ, ਇਹਦਾ ਨਾਂ ਵੀ ਬੋਲਦਾ ਹੈ ਉਸ ਕ੍ਰਿਪਟੋ ਕਰੰਸੀ ਦੀ ਗੱਲ ਦੇ ਵਿੱਚ। ਤੇ ਇਹ ਜਿਹੜਾ ਬੰਦਾ ਹੈ, ਜਿਹੜੇ ਭਾਰਤ ਦੇ ਵਿੱਚ ਅੱਡ-ਅੱਡ ਇਨਵੈਸਟਰ ਸਮਿਟਸ ਹੁੰਦੀਆਂ ਨੇ ਵੀ ਫਲਾਣੇ ਸੂਬੇ ਦੇ ਵਿੱਚ ਇੰਨੇ ਲੋਕ ਜਾ ਕੇ ਪੈਸਾ ਇਨਵੈਸਟ ਕਰਨਗੇ, ਇੰਨੇ ਅਰਬ ਡਾਲਰ ਕਰਨਗੇ, ਫਲਾਣੇ ਕਰਨਗੇ, ਉਹ ਜਿਹੜੀਆਂ ਸਮਿਟਸ ਹੁੰਦੀਆਂ, ਉਹਨਾਂ ਦੇ ਪਿੱਛੇ ਇਹ ਲਾਡੋ ਜੀ ਹੁੰਦੇ ਹੈਗੇ, ਇਹਨਾਂ ਦਾ ਐਡਾ ਲਾਡ ਹੈ। ਉਹਨੇ ਦੱਸਿਆ ਇਹ ਵੀ ਜਾਂਦਾ ਹੈ ਵੀ ਜਿਹੜੀ ਐਲੋਨ ਮਸਕ, ਜਿਹੜਾ ਸਭ ਤੋਂ ਅਮੀਰ ਆਦਮੀ ਹੈ, ਉਹਦੀ ਮਾਂ ਹੈ ਜਿਹੜੀ ਮਾਈ, ਉਸ ਨੂੰ ਇਸ ਗੱਲ ਲਈ ਮਨਾਇਆ ਸੀ ਵੀ ਉਹ ਆਪਦੇ ਜਨਮ ਦਿਨ ਦੇ ਉੱਤੇ ਇੱਥੇ ਬੰਬੇ ਆਵੇ ਤੇ ਉਹਦਾ ਜਿਹੜਾ ਮੈਗਜ਼ੀਨ ਹੈ ਉਹਦੇ ਵਾਸਤੇ ਫੋਟੋ ਖਿਚਾਵੇ, ਤੇ ਉਹ ਫੋਟੋ ਖਿਚਾ ਕੇ ਗਈ ਇੱਥੇ ਬੰਬੇ ਆ ਕੇ। ਸੋ ਇਹੋ ਜਿਹੇ ਬੰਦੇ ਇਹਦੇ ਵਿੱਚ ਵੱਡੀ ਤਰ੍ਹਾਂ ਨਾਲ ਸ਼ਾਮਲ ਨੇ। ਅੱਗੇ ਦੇਖਣਾ ਇਹ ਪਊਗਾ ਵੀ ਇਹਦੇ 'ਚ ਸਾਡੀ ਸਰਕਾਰੀ ਧਿਰ ਦੇ ਕਿੰਨੇ ਕੁ ਬੰਦੇ ਸ਼ਾਮਲ ਨੇ ਜਾਂ ਸਾਡੀ ਸਰਕਾਰ ਕਰਦੀ ਕੀ ਹੈ, ਇਹ ਦੇਖਣਾ ਪਊਗਾ। ਅੱਜ ਦੀ ਗੱਲ 'ਚ ਇੰਨਾ ਹੀ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।